Jagbani ਟੀਵੀ ਦੇਖ ਰਹੇ ਹੋ, ਮੈਂ ਸਤੀਸ਼ ਵਿਜ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ, ਅੱਜ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦਾ ਜਿਹੜਾ ਉਤਸਵ ਹੈ ਬੜੇ ਚਾਅ ਤੇ ਉਲਾਸ ਦੇ ਨਾਲ ਪੂਰੀ ਹੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸ਼੍ਰੀ ਕ੍ਰਿਸ਼ਨ ਜੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਗਊਆਂ ਦੇ ਨਾਲ ਉਹਨਾਂ ਦਾ ਬਹੁਤ ਪ੍ਰੇਮ ਸੀ। ਸੋ ਅੱਜ ਅਸੀਂ ਵੀ ਮੌਜੂਦ ਹਾਂ ਸ਼੍ਰੀ ਗੋਪਾਲ ਕ੍ਰਿਸ਼ਨ ਗਊਸ਼ਾਲਾ ਵਿਖੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਇੱਥੇ ਵੱਡੀ ਗਿਣਤੀ ਦੇ ਵਿੱਚ ਗਊ ਧਨ ਨੂੰ ਰੱਖਿਆ ਜਾਂਦਾ ਹੈ, ਜਿਨ੍ਹਾਂ ਦੀ ਸਾਂਭ ਸੰਭਾਲ ਕਮੇਟੀ ਵੱਲੋਂ ਜਿਹੜੀ ਹੈ ਬੜੇ ਹੀ ਸੁਚੱਜੇ ਢੰਗ ਦੇ ਨਾਲ ਕੀਤੀ ਜਾਂਦੀ ਹੈ। ਔਰ ਅੱਜ ਖਾਸ ਤੌਰ ਤੇ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਮੌਕੇ ਇੱਥੇ ਇਹ ਜਿਹੜਾ ਉਤਸਵ ਹੈ ਬੜੇ ਚਾਅ ਤੇ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ। ਜੇਕਰ ਪਿਛਲੇ ਪਾਸੇ ਦੀ ਗੱਲ ਕੀਤੀ ਜਾਵੇ ਤੇ ਉੱਥੇ ਮਹਿਲਾਵਾਂ ਵੱਲੋਂ ਕੀਰਤਨ ਵੀ ਕੀਤਾ ਜਾ ਰਿਹਾ ਹੈ ਔਰ ਇੱਥੇ ਇਸ ਮੰਦਿਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਭਗਤਜਨ ਵੀ ਮੌਜੂਦ ਨੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਅਹ, ਮੰਦਿਰ ਹੈ ਸ਼੍ਰੀ ਅਹ, ਕ੍ਰਿਸ਼ਨ ਜੀ ਦਾ, ਖਾਸ ਤੌਰ ਤੇ ਸ਼੍ਰੀ ਗੋਪਾਲ ਕ੍ਰਿਸ਼ਨ ਗਊਸ਼ਾਲਾ ਵਿਖੇ ਅਸੀਂ ਮੌਜੂਦ ਹਾਂ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ jagbani ਟੀਵੀ ਦੇ ਕੈਮਰੇ ਦੇ ਜ਼ਰੀਏ, ਭਗਤਜਨ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅਹ, ਸੋ ਅੱਜ ਜਿਹੜਾ ਕ੍ਰਿਸ਼ਨ ਜਨਮਾਸ਼ਟਮੀ ਦਾ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ, ਤੁਸੀਂ ਅਹ, ਇੱਥੇ ਜਿਹੜੇ ਮੰਦਿਰ ਦੀ ਕਮੇਟੀ ਹੈ ਜਾਂ ਇਸ ਗਊਸ਼ਾਲਾ ਦੀ ਕਮੇਟੀ ਉਹਦੇ ਮੈਂਬਰ ਹੋ, ਗਊ ਧਨ ਦੀ ਜਿਹੜੀ ਅਹ, ਸਾਂਭ ਸੰਭਾਲ ਤੁਸੀਂ ਕਰਦੇ ਹੋ, ਇਸ ਮੌਕੇ ਤੇ ਕੀ ਕਹਿਣਾ ਚਾਹੋ?
ਅੱਜ ਸ਼੍ਰੀ ਗੋਪਾਲ ਕ੍ਰਿਸ਼ਨ ਗਊਸ਼ਾਲਾ ਨਵਾਂ ਜੀਰਾ ਰੋਡ ਵਿਖੇ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇਲਾਕਾ ਨਿਵਾਸੀਆਂ ਨੂੰ ਤੇ ਦੇਸ਼ ਨਿਵਾਸੀਆਂ ਨੂੰ ਇਹ ਅੱਜ ਤੁਹਾਨੂੰ ਲੱਖ ਲੱਖ ਵਧਾਈ ਦਿੱਤੀ ਜਾਂਦੀ ਹੈ। ਅਸੀਂ ਗਊਸ਼ਾਲਾ ਵਿਖੇ ਗਊਆਂ ਦੀ ਸੇਵਾ ਅਤੇ ਸਾਂਭ ਸੰਭਾਲ ਬੜੇ ਸੁਚੱਜੇ ਢੰਗ ਨਾਲ ਕਰਦੇ ਹਾਂ।
ਸੋ ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ ਕਿ ਗਊ ਅਹ ਗਊਆਂ ਦੀ ਜਿਹੜੀ ਸਾਂਭ ਸੰਭਾਲ ਬੜੇ ਸੁਚੱਜੇ ਢੰਗ ਦੇ ਨਾਲ ਇਹ ਕਰਦੇ ਨੇ। ਸੋ ਅਸੀਂ ਅਹ ਸ਼੍ਰੀ ਗੋਪਾਲ ਕ੍ਰਿਸ਼ਨ ਗਊਸ਼ਾਲਾ ਵਿਖੇ ਮੌਜੂਦ ਆ, ਵੱਡੀ ਗਿਣਤੀ ਦੇ ਵਿੱਚ ਜਿਹੜੇ ਗਊ ਧਨ ਇੱਥੇ ਮੌਜੂਦ ਹੁੰਦੇ ਨੇ ਉਹਨਾਂ ਦੀ ਦੇਖ ਰੇਖ ਕਰਦੇ, ਜਿਸ ਤਰ੍ਹਾਂ ਕਮੇਟੀ ਮੈਂਬਰ ਨੇ ਦੱਸਿਆ। ਕੁਝ ਹੋਰ ਵੀ ਅਹ ਭਗਤ ਜਨ ਜਿਹੜੇ ਮੌਜੂਦ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਪਲਦਾ ਜੀ, ਇਸ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਦੇ ਦਿਨ ਕ੍ਰਿ- ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੇ ਗਊਆਂ ਦੀ ਸੇਵਾ ਪੇੜਿਆਂ ਦੇ ਨਾਲ, ਅਹ, ਆਟੇ ਦੇ ਪੇੜੇ, ਸੇਬ, ਕੇਲੇ ਅਤੇ ਦਾਣੇ ਦੇ ਨਾਲ ਸੇਵਾ ਇਹਨਾਂ ਦੀ ਕਰਦੇ ਹਾਂ ਅਤੇ ਇਸ ਦੇ ਸਪੈਸ਼ਲੀ ਉਚੇਚੇ ਤੌਰ ਤੇ ਲੰਗਰ ਲਗਾਇਆ ਜਾਂਦਾ ਹੈ, ਜਿਸ ਦੇ ਨਾਲ ਅਹ, ਸਾਰੀ ਸੰਗਤ, ਇਲਾਕੇ ਦੀ ਸੰਗਤ ਨੂੰ ਸੱਦਾ ਦਿੱਤਾ ਜਾਂਦਾ ਹੈ ਤਾਂ ਕਿ ਉਹ ਕ੍ਰਿਸ਼ਨ ਭਗਵਾਨ ਜੀ ਦਾ ਇੱਥੇ ਆ ਕੇ ਜਨਮ ਦਿਨ ਮਨਾਉਣ ਅਤੇ ਲੰਗਰ ਦੀ ਸੇਵਾ ਕ- ਅਹ ਲ- ਲੰਗਰ ਅਤੇ ਗਊਆਂ ਦੀ ਸੇਵਾ ਕਰਨ ਅਤੇ ਇਸ ਨੂੰ ਇੰਜੋਏ ਕਰਨ।
ਸੋ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਅਹ, ਸ਼੍ਰੀ ਗੋਪਾਲ ਕ੍ਰਿਸ਼ਨ ਅਹ, ਗਊਸ਼ਾਲਾ ਵਿਖੇ ਮੌਜੂਦ ਆ, ਇਹਨਾਂ ਨੇ ਵੀ ਦੱਸਿਆ ਕਿ ਕਿਸ ਤਰ੍ਹਾਂ ਗਊ ਧਨ ਦੀ ਜਿਹੜੀ ਰੱਖਿਆ ਕੀਤੀ ਜਾਂਦੀ, ਸਾਂਭ ਸੰਭਾਲ ਕੀਤੀ ਜਾਂਦੀ ਹੈ। ਮੰਦਰ ਦੇ ਵਿੱਚ ਅਹ, ਮੰਦਿਰ ਦੇ ਵਿੱਚ ਪੁਜਾਰੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਪੁਜਾਰੀ ਜੀ, ਇਸ ਮੌਕੇ ਤੇ ਕੀ ਕਹਿਣਾ ਚਾਹੋ?
अ, आज के दिन इतना महत्वपूर्ण दिन है, भगवान श्री कृष्ण जन्माष्टमी का अवसर है। इस दिन पर मैं पंजाब केसरी और jagbani के सारे दर्शकों को हार्दिक शुभकामनाएं देना चाहूंगा। मेरा एक छोटा सा निवेदन भी है अपनी जीरा की कमेटी से और जीरा के जो लोग यहाँ पर इतनी श्रद्धा से यहाँ पर आते हैं कि गौशाला को हम एक प्रोसेसिंग यूनिट जब तक इसमें लगाएं, इसको एक प्रॉफिटेबल प्रोजेक्ट बनाएं जिसमें पंचगव्य का उपयोग हो। यहाँ पर बहुत से दानी मानी व्यक्ति हैं, एक छोटा सा प्लांट लगाने पर इस गौशाला का महत्व ही नहीं बढ़ेगा, इस गौशाला की धूम भी है दूर दूर तक होने वाली है, जिसमें पंचगव्य है। उसके अलावा भी एक मैं एक छोटा सा और प्रोजेक्ट ऐड करना चाहूंगा, पंचगव्य से चिकित्सा, जिसके लिए हम गुजरात, दिल्ली, बॉम्बे, बेंगलोर जाते हैं, तो क्यों ना लोग पंजाब में इस गौशाला में आए, पंचगव्य के द्वारा असाध्य रोग, कैंसर, डायबिटीज और दिल के जो रोग हैं वो पूर्णतः ठीक होते हैं, जो एलोपैथ की चिकित्सा के द्वारा नहीं होते। बहुत बहुत धन्यवाद।
ਸੋ ਤਸਵੀਰਾਂ ਤੁਸੀਂ ਦੇਖ ਰਹੇ ਸੀ ਅਹ, ਜੀਰਾ ਤੋਂ, ਜੀਰਾ ਦੇ ਨਵਾਂ ਜੋ ਨਵਾਂ ਜੀਰਾ ਰੋਡ ਤੇ ਸਥਿਤ ਸ਼੍ਰੀ ਗੋਪਾਲ ਕ੍ਰਿਸ਼ਨ ਗਊਸ਼ਾਲਾ ਵਿਖੇ ਮੌਜੂਦ ਆ। ਦੇਖਦੇ ਰਹੋ jagbani ਟੀਵੀ। ਕੈਮਰਾ ਪਰਸਨ ਦੇ ਨਾਲ ਮੈਂ ਸਤੀਸ਼ ਵੇਦ, jagbani ਟੀਵੀ।